ਚਾਹ ਦਾ ਬਦਲਾਵ ਦਿਓ। ਚਿੱਟੇ ਦਾ, ਅਫੀਮ ਆ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ।
ਰਾਜਾ ਵੜਿੰਗ ਜੀ, ਤੁਹਾਡਾ ਇਹੀ ਏਜੰਡਾ ਹੈ ਕਿ ਜਿਹੜੇ ਨੌਜਵਾਨ ਨਸ਼ੇ ਕਰਦੇ ਆ, ਉਹ ਨਸ਼ਈਓ ਰਹਿਣ, ਹਟਣ ਨਾ ਨਸ਼ੇ ਤੋਂ। ਤੁਸੀਂ ਇੱਕ ਨਵਾਂ ਕਾਰੋਬਾਰ ਚਾਲੂ ਕਰਨਾ ਚਾਹੁੰਦੇ ਆ। ਅਸੀਂ ਨੌਜਵਾਨਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ, ਦਵਾਈਆਂ ਨਾਲ ਠੀਕ ਕਰਨਾ ਹੈ, ਸਮਝਾ ਕੇ ਠੀਕ ਕਰਨਾ ਹੈ, ਪਰ ਤੁਸੀਂ ਚਾਹੁੰਦੇ ਹੋ ਉਹ ਇਹ ਨਸ਼ਾ ਬੰਦ ਕਰਨ ਤੇ ਦੂਜੇ ਤੇ ਲੱਗ ਜਾਣ। ਬੜੀ ਅਫਸੋਸ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੀ ਇੰਨੀ ਨੀਵੀਂ ਸੋਚ ਹੋ ਗਈ ਹੈ। ਕੀ ਤੁਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਇਸ ਏਜੰਡੇ ਨਾਲ ਲੜੋਗੇ ਕਿ ਨੌਜਵਾਨ ਜਿਹੜੇ ਚਿੱਟਾ ਜਾਂ ਬਾਕੀ ਨਸ਼ਾ ਕਰਦੇ ਆ, ਉਹਨਾਂ ਨੂੰ ਬਦਲਵਾਂ ਨਸ਼ਾ ਅਸੀਂ ਫੀਮ ਭੁੱਕੀ ਦੇ ਤੌਰ ਤੇ ਦਵਾਂਗੇ ਤੇ ਇਹਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ ਪੰਜਾਬ ਦੇ ਵਿੱਚ? ਇਹ ਹਰਗਿਜ਼ ਬਰਦਾਸ਼ਤ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ, ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ, ਅਸੀਂ ਜਿਹੜੇ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ। ਸੋ ਜਦੋਂ ਅਸੀਂ ਤਿੰਨੇ ਫਰੰਟਾਂ ਦੇ ਉੱਤੇ ਇੱਕੋ ਟਾਈਮ ਤੇ ਕੰਮ ਕਰਦੇ ਆ ਤੇ ਨਸ਼ੇ ਖਤਮ ਹੁੰਦੇ ਆ ਔਰ ਅਸੀਂ ਬਿਲਕੁਲ ਖਤਮ ਹੁੰਦੇ ਦੇਖ ਰਹੇ ਆ। ਔਰ ਮਾਨ ਸਾਹਿਬ ਦੀ ਸਰਕਾਰ ਨੂੰ ਪੂਰਾ ਪੰਜਾਬ ਇਹ ਇਤਿਹਾਸ ਯਾਦ ਰੱਖੇਗਾ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਅਕਾਲੀ ਦਲ ਵੇਲੇ ਤੇ ਕਾਂਗਰਸ ਵੇਲੇ ਵਹਿਣੇ ਸ਼ੁਰੂ ਹੋਏ ਤਾਂ ਉਹਨਾਂ ਨੂੰ ਖਤਮ ਜਿਹੜੀ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਸੋ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈਗਾ ਕਿ ਨਸ਼ਿਆਂ ਤੋਂ ਹਟਾ ਕੇ ਅਫੀਮ ਜਾਂ ਭੁੱਕੀ ਦੇ ਉੱਤੇ ਲਗਾ ਦਿੱਤਾ ਜਾਵੇ। ਇਹ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ।